ਸਮਾਣਾ 'ਚ ਰੋਜ਼ਗਾਰ ਨਹੀਂ, ਪਰ ਨਸ਼ਾ ਆਮ ਵਿਕਦਾ ਹੈ।
ਇਹੀ ਚੱਲਦਾ ਸਮਾਂ, ਸਾਡੀ ਗੱਡੀਆਂ ਚੋਂ ਇੱਕ ਦੋ ਵਾਰ ਚੋਰੀ ਵੀ ਕਰਕੇ ਲੈ ਗਏ।
ਸਮਾਣਾ 'ਚ ਕੁੜੀਆਂ ਵੀ ਹੋ ਰਹੀਆਂ ਨੇ ਨਸ਼ੇ ਦੀਆਂ ਆਦੀ। ਸਮਾਣਾ ਦਾ ਐਂਟਰੀ ਦੁਆਰ ਹੀ ਬਣਿਆ ਨਸ਼ੇ ਦਾ ਅੱਡਾ।
ਚ ਕੁੜੀਆਂ ਵੀ ਆਂਦੀਆਂ ਨੇ।
ਹਾਂ, ਵਿੱਚ ਲੇਡੀਜ਼ ਕੁੜੀਆਂ ਵੀ ਨੇ, ਮੋਟਰਸਾਈਕਲ ਤੇ ਹੁੰਦੀਆਂ ਨੇ, ਕੋਟ ਪਾਏ ਹੁੰਦੇ ਨੇ।
ਹਾਂਜੀ ਹਾਂ।
ਉਹ ਦੋ ਦੋ ਟਾਈਮ ਆਪਣਾ ਲਾ ਕੇ ਚਲੀ।
ਪੰਜ ਦਰਿਆਵਾਂ ਦੀ ਧਰਤੀ ਪੰਜਾਬ ਤੇ ਅੱਜਕੱਲ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ, ਜਿਸ ਕਾਰਨ ਰੋਜ਼ਾਨਾ ਹੀ ਅਨੇਕਾਂ ਨੌਜਵਾਨ ਬਾਹਰਲੇ ਮੁਲਕਾਂ ਦਾ ਰੁਖ ਕਰ ਰਹੇ ਨੇ। ਹਾਲਾਂਕਿ ਇਸ ਦਾ ਵੱਡਾ ਕਾਰਨ ਬੇਰੁਜ਼ਗਾਰੀ ਵੀ ਹੈ, ਪਰ ਨਸ਼ਾ ਪੰਜਾਬ ਨੂੰ ਘੁਣ ਵਾਂਗ ਅੰਦਰੋਂ ਅੰਦਰੀ ਖਾ ਰਿਹਾ ਹੈ। ਇਸ ਤੋਂ ਵੱਡੇ ਵੱਡੇ ਮਹਾਨਗਰ ਬਚ ਨਹੀਂ ਸਕੇ ਤੇ ਵਾਂਝੇ ਛੋਟੇ ਸ਼ਹਿਰ ਅਤੇ ਪਿੰਡ ਵੀ ਨਹੀਂ ਹਨ। ਇਸ ਦੀ ਜਿਉਂਦੀ ਜਾਗਦੀ ਮਿਸਾਲ ਹੈ ਸਮਾਣਾ, ਜਿੱਥੇ ਵੱਡੀ ਮਾਤਰਾ ਵਿੱਚ ਨੌਜਵਾਨ ਨਸ਼ੇ ਦੀ ਚਪੇਟ ਵਿੱਚ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਈ ਕਦਮ ਨਸ਼ਿਆਂ ਨੂੰ ਰੋਕਣ ਲਈ ਚੁੱਕੇ ਗਏ ਨੇ ਤੇ ਪੰਜਾਬ ਸਰਕਾਰ ਵੱਲੋਂ ਵੀ ਨਸ਼ਿਆਂ ਨੂੰ ਰੋਕਣ ਲਈ ਕਈ ਪ੍ਰਕਾਰ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਪਰ ਲੱਗਦਾ ਹੈ ਇਹ ਸਕੀਮਾਂ ਅਤੇ ਮੁਹਿੰਮਾਂ ਨਸ਼ੇ ਨੂੰ ਰੋਕਣ ਲਈ ਕਾਫੀ ਨਹੀਂ ਹਨ। ਉਧਰ ਲੋਕਾਂ ਦੀ ਮੰਗ ਹੈ ਕਿ ਸਮਾਣਾ ਵਿੱਚ ਬੰਦ ਪਈਆਂ ਖੰਡਰਨੁਮਾ ਇਮਾਰਤਾਂ ਨੂੰ ਢਹਾ ਦਿੱਤਾ ਜਾਵੇ, ਕਿਉਂਕਿ ਇਹਨਾਂ ਇਮਾਰਤਾਂ ਨੂੰ ਹੀ ਨਸ਼ਾ ਕਰਨ ਵਾਲੇ ਆਪਣੇ ਅੱਡੇ ਵਜੋਂ ਵਰਤਦੇ ਨੇ।
ਏਰੀਆ ਕਿਹੜਾ ਜੀ ਇਹ?
ਇਹ ਪੈਂਦਾ ਤੇ ਪੰਜਾਬ ਹੀ ਹੈ ਜੀ, ਹੱਦ ਹਰਿਆਣੇ ਦੀ ਹੈ ਜੀ।
ਹਾਂ, ਨਹੀਂ ਨਹੀਂ,
ਹਾਂਜੀ, ਇਹ ਅਗਰਸੈਨ ਚੌਂਕ ਪੈਂਦਾ, ਭਾਖੜਾ ਕਨਾਲ।
ਠੀਕ ਹੈ।
ਹਾਂਜੀ।
ਤੇ ਇੱਥੇ ਅੱਛਾ ਨਸ਼ੇੜੀ ਜਿਹੜੇ ਨੇ ਬੈਠਦੇ ਨੇ?
ਉਰੇ ਅੱਡਾ ਜੀ ਪੱਕਾ ਜੀ।
ਹਾਂਜੀ ਹਾਂ, ਬਹੁਤ ਜ਼ਿਆਦਾ ਨੇ, ਪੂਰਾ ਅੱਡਾ ਜੀ।
ਵਾਰਦਾਤਾਂ ਵੀ ਕਰਦੇ ਨੇ ਇੱਥੇ ਕੋਈ?
ਵਾਰਦਾਤਾਂ ਕਰਦੇ ਨੇ ਜੀ। ਆ ਮੋੜ ਤੇ ਦੇਖੋ, ਕਿਸੇ ਦਾ ਮੋਬਾਈਲ ਖੋਹ ਲਿਆ। ਉਦੋਂ ਕੁੜੀ ਆਈ ਪਟਿਆਲੇ ਤੋਂ, ਉਹਦੇ ਥੱਪੜ ਮਾਰ ਕੇ ਉਹ ਵਿਚਾਰੀ ਤੋਂ ਮੋਬਾਈਲ ਖੋਹ ਕੇ ਲੈ ਗਏ, ਅਜੇ ਤੱਕ ਨਹੀਂ ਪਤਾ ਲੱਗਿਆ।
ਹਾਂ। ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਇਹ ਕਹਿੰਦੇ ਆ ਵੀ ਇਹਨਾਂ ਨੂੰ ਭਾਈ ਉਹ ਹੋਣਾ ਚਾਹੀਦਾ।
ਹੋਰ ਜੀ, ਉਹ ਨਾ ਨੱਥ ਪਾਓ ਇਹਨਾਂ ਨੂੰ।
ਹਾਂ, ਕਹਿ ਦਾ ਮਤਲਬ ਇੱਥੇ ਤਾਂ ਡੇਲੀ ਤਾਂ ਬੜਾ ਪਿਸ਼ਾਬ ਕਰਨਾ ਔਖਾ ਹੋ ਜਾਂਦਾ।
ਉਹੀ ਖਤਰਾ ਰਹਿੰਦਾ ਹੈ।
ਹੋਰ।
ਧੁੰਦ ਪੈਂਦੀ ਹੈ, ਤੁਹਾਨੂੰ ਪਤਾ ਹੀ ਹੈ।
ਹਾਂ, ਬਈਆਂ ਨੂੰ ਕੁੱਟ ਕੇ, ਬਈਆਂ ਤੋਂ ਪੁੱਛ ਕੇ ਦੇਖ ਲਓ, ਉਹਨਾਂ ਦੀ ਉਂਗਲਾਂ ਤੇ ਕਿਰਪਾਨ ਮਾਰ ਗਏ ਨੇ ਆ ਮੋੜ ਵਾਲੇ ਦੇ।
ਸੱਟ ਮਾਰ ਗਏ ਜੀ ਉਹਨੂੰ।
ਠੀਕ।
ਮੇਰਾ ਨਾਮ ਸੋਨੂ ਕੁਮਾਰ ਹੈ ਜੀ।
ਹਾਂਜੀ, ਤੇ ਇੱਥੇ ਜਿਹੜਾ ਨਸ਼ੇੜੀ ਤਕਰੀਬਨ ਬਹਿੰਦੇ ਨੇ, ਉਹ ਕਿੰਨੇ ਕੁ ਦੇਰ ਤੋਂ ਜਿਹੜੇ ਇੱਥੇ ਆ ਰਹੇ ਨੇ?
ਇਹ ਤਾਂ ਬਹੁਤ ਦੇਰ ਤੋਂ ਆ ਰਹੇ ਨੇ ਵੀਰ ਜੀ, 2 ਸਾਲ ਹੋ ਗਏ ਉਹਨਾਂ ਘੱਟੋ ਘੱਟ। ਸਾਨੂੰ 1.5-2 ਸਾਲ ਹੋ ਗਏ ਇੱਥੇ ਵਰਕਸ਼ਾਪ ਕਰੀ ਨੂੰ, ਤੇ ਜਦੋਂ ਦੀ ਸਾਨੇ ਇਹ ਵਰਕਸ਼ਾਪ ਕਰੀ ਆ, ਅਸੀਂ ਤਾਂ ਉਦੋਂ ਤੋਂ ਹੀ ਇੱਥੇ ਰੋਜ਼ ਇਹੀ ਮਜਮਾ ਦੇਖਦੇ ਹਾਂ ਜੀ।
ਹਾਂ
ਸਾਰਾ ਦਿਨ ਇਹੀ ਚੱਲਦਾ ਸਮਾਂ। ਸਾਡੀ ਗੱਡੀਆਂ ਚੋਂ ਇੱਕ ਦੋ ਵਾਰ ਚੋਰੀ ਵੀ ਕਰਕੇ ਲੈ ਗਏ ਨੇ ਇਹ, ਤੇ ਉਹ ਸਾਹਮਣੇ ਏਸੀ ਲੱਗਿਆ ਵਾ ਸੀ, ਉਹ ਵੀ ਪੱਟ ਕੇ ਲੈ ਗਏ ਨੇ ਜੀ।
ਹਾਂ ਹਾਂ
ਹੋਰ ਇੱਥੇ ਸਾਰਾ ਦਿਨ ਇੱਕ ਇੱਕ ਆਉਂਦਾ, ਇੱਕ ਜਾਂਦਾ ਜੀ, ਸਾਰਾ ਦਿਨ ਇਹੀ ਚੱਲਦਾ ਰਹਿੰਦਾ ਜੀ। ਉਹ ਸਾਹਮਣੇ ਕੋਠਾ ਜੀ, ਉਹਦੇ ਵਿੱਚ ਲਗਾਤਾਰ ਤੁਸੀਂ ਜਾ ਕੇ ਉੱਥੇ ਫੋਟੋਆਂ ਲੈ ਕੇ ਦੇਖੋ, ਉੱਥੇ ਸਾਰਾ ਦਿਨ ਇਹੀ ਕੁਛ ਚੱਲਦਾ ਜੀ।
ਹੂੰ
ਇੱਕ ਸਮੈਕੀਆ ਆਉਂਦਾ, ਇੱਕ ਜਾਂਦਾ ਜੀ। ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ, ਇਸ ਲਈ ਅਸੀਂ ਕਈ ਵਾਰ ਇੱਕ ਦੋ ਬੰਦਿਆਂ ਨੂੰ ਕਿਹਾ ਵੀ ਆ, ਪਰ ਕੋਈ ਵੀ ਇੱਥੇ ਨਹੀਂ ਸੋ ਕਰਦਾ ਜੀ।
ਕਦੇ ਪੁਲਿਸ ਨੂੰ ਨਹੀਂ ਕਿਹਾ?
ਪੁਲਿਸ ਨੂੰ ਅਸੀਂ ਚੌਂਕੀ ਚੌਂਕੀ 'ਚ ਤਾਂ ਨਹੀਂ ਕਦੇ ਕਿਹਾ ਜੀ। ਵੈਸੇ ਸਾਡੇ ਕੋਲੇ ਜਿਵੇਂ ਕੋਈ ਕੰਮ ਕਰਾਉਣਾ ਆਉਂਦਾ ਸੀ, ਉਹਨਾਂ ਨੂੰ ਦੱਸਿਆ ਆ, ਪਰ ਚੌਂਕੀ 'ਚ ਨਹੀਂ ਅਸੀਂ ਕਦੇ ਵੀ ਕਿਹਾ ਜੀ, ਊਂ ਕਹਿ ਦਈਏ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਜਿਹੜੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਜਾਂ ਤਾਂ ਇਹ ਕੋਠਾ ਢਾਇਆ ਜਾਏ ਅਤੇ ਜਾਂ ਪ੍ਰਸ਼ਾਸਨ ਇੱਥੇ ਆ ਕੇ ਕਾਰਵਾਈ ਕੀਤੀ ਜਾਏ, ਇੱਥੇ ਇੱਕ ਦੋ ਬੰਦੇ ਕਿਸੇ ਦੀ ਡਿਊਟੀ ਲਾਤੀ ਜਾਏ, ਅਤੇ ਜਦੋਂ ਡਿਊਟੀ ਲਾਉਣਗੇ ਉਹਨਾਂ ਨੂੰ ਆਪੇ ਪਤਾ ਲੱਗ ਜੂ ਵੀ ਕਿੰਨੇ ਬੰਦੇ ਆਉਂਦੇ ਨੇ, ਕਿੰਨੇ ਨਹੀਂ।
ਜਾਂ ਕਾਰਵਾਈ ਕੀਤੀ ਜਾਵੇ ਜੀ ਇੱਥੇ। ਹਾਂ ਜੀ, ਹਾਂ। ਕੋਈ ਮਰ ਗਿਆ, ਖੱਪ ਗਿਆ, ਕੌਣ ਜ਼ਿੰਮੇਵਾਰ ਇਹਦਾ?
ਸਿਵਲ 'ਚ ਆ ਕੇ ਚੈੱਕ ਕਰ ਲੈਣ ਜੀ।
ਹਾਂ ਜੀ। ਤੇ ਅੱਛਾ, ਚੋਰੀ ਤੋਂ ਇਲਾਵਾ ਹੋਰ ਵੀ ਕੋਈ ਵਾਰਦਾਤ ਇਹਨਾਂ ਨੇ ਇੱਥੇ ਕਦੀ ਕੀਤੀ ਹੈ?
ਹੋਰ ਤਾਂ ਨਹੀਂ ਕੋਈ ਪਤਾ ਜੀ, ਬਸ ਚੋਰੀਆਂ ਦੀ ਵਾਰਦਾਤ ਤਾਂ ਜ਼ਰੂਰ ਹੁੰਦੀ ਹੈ ਜੀ, ਹੋਰ ਨਹੀਂ ਕੋਈ ਪਤਾ ਜੀ ਸਾਨੂੰ ਇਸ ਬਾਰੇ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਹੈਗਾ ਜੀ ਬਿੱਲੂ ਮਿਸਤਰੀ।
ਹਾਂਜੀ, ਤੇ ਇਹ ਜਿਹੜੇ ਇੱਥੇ ਨਸ਼ੇੜੀ ਆਉਂਦੇ ਨੇ, ਇਹ ਇਹਨਾਂ ਤੋਂ ਤੁਹਾਨੂੰ ਕਿੰਨੀਆਂ ਕੁ ਦਿੱਕਤਾਂ ਨੇ ਔਰ ਕਿੰਨੇ ਕੁ ਸਮੇਂ ਤੋਂ ਜਿਹੜੇ ਇੱਥੇ ਆ ਰਹੇ ਨੇ?
ਇਹ ਘੱਟੋ ਘੱਟ ਨਹੀਂ 2-3 ਸਾਲ ਤੋਂ ਆ ਰਹੇ ਨੇ, ਜਿੱਦਣ ਦਾ ਇਹ ਸੈਲਰ ਖਤਮ ਹੋਇਆ।
ਹਾਂ ਜੀ।
ਇਹ ਜਦ ਹੀ ਇੱਥੇ ਆਉਂਦੇ ਨੇ, ਕੁੜੀਆਂ ਤੱਕ ਲੈ ਕੇ ਆਉਂਦੇ ਨੇ ਇੱਥੇ।
ਅੱਛਾ ਜੀ, ਤੇ ਕੋਈ ਵਾਰਦਾਤਾਂ ਵੀ ਕਰਦੇ ਨੇ ਇੱਥੇ?
ਵਾਰਦਾਤਾਂ ਮੈਨੂੰ ਖੁਦ ਪੈ ਗਏ ਹਨ, ਤਿੰਨ ਸਮੈਕੀਏ ਮੈਨੂੰ ਪੈ ਗਏ।
ਹਾਂਜੀ।
ਜਦ ਪਰਸ ਨੂੰ ਹੱਥ ਪਾਇਆ, ਮੈਂ ਇੱਕ ਮੁੱਕਾ ਮਾਰਿਆ, ਉਹਦੇ ਭੱਜ ਗਿਆ ਫਿਰ।
ਹੂੰ। ਤੇ ਇੱਥੇ ਕਿੰਨੀ ਕੁ ਤਾਦਾਦ 'ਚ ਜਿਹੜੇ ਆਉਂਦੇ ਨੇ ਜਿਹੜੇ ਨਸ਼ੇੜੀ ਨੇ?
ਇੱਥੇ ਘੱਟੋ ਘੱਟ ਨਹੀਂ
50-60 ਤਾਂ।
25-30 ਦੇ 30-40 ਦੇ ਕਰੀਬ ਆਉਂਦੇ ਨੇ,
30 40 ਦਾ ਹੈਗਾ,
ਹਾਂਜੀ
ਚਾਰ ਚਾਰ ਵਾਰੀ ਆਉਂਦੇ ਨੇ।
ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ, ਵਿੱਚੇ ਰੇਹੜੀਆਂ ਵਾਲੇ ਵੀ, ਵਿੱਚੇ ਬਾਹਰ ਦੇ ਵੀ, ਵਿੱਚ ਕੁੜੀਆਂ ਵੀ।
ਹਾਂਜੀ ਹਾਂ ਜੀ। ਤੇ ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਜੀ?
ਅਸੀਂ ਕਹਿੰਦੇ ਵੀ ਇਹ ਜਾਂ ਤਾਂ ਇਹ ਕਮਰੇ ਢਾਏ ਜਾਣ, ਬਿਲਕੁਲ ਹੀ ਸਾਫ਼ ਹੋਣ, ਕਿ ਇੱਥੇ ਕੰਮ ਹੋਵੇ ਨਾ।
ਹਾਂ।